ਪਹਿਲਾਂ ਨਾਮ ਦੱਸ ਜੀ, ਕੀ ਨਾਮ ਤੁਹਾਡਾ?
ਚਰਨਜੀਤ ਸਿੰਘ ਜੀ।
ਹਾਂਜੀ, ਅੱਜ ਜਿਹੜਾ ਕੈਂਪ ਲਗਾਇਆ, ਕਿਸ ਵਿਸ਼ੇ 'ਚ, ਕਿਹੜਾ ਕਿਹੜਾ ਲਗਾਇਆ?
ਅੱਜ ਜਿਹੜਾ ਅੱਖਾਂ ਦਾ, ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਹੈ ਜੀ, ਤੇ ਇੱਕ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ, ਚੈਰੀਟੇਬਲ ਲੈਬੋਰਟਰੀ ਵੱਲੋਂ ਅਹ, ਖੂਨ ਦੇ ਟੈਸਟ ਕੁਛ ਕੀਤੇ ਗਏ ਨੇ ਫ੍ਰੀ, ਕੁਛ ਪੇਡ ਨੇ ਘੱਟ ਰੇਟਾਂ 'ਚ, ਤੇ ਨਾਲ ਮਨੁੱਖਤਾ ਦੀ ਭਲਾਈ ਲਈ ਖੂਨਦਾਨ ਕੈਂਪ ਲਗਾਇਆ ਗਿਆ। ਇਹਨਾਂ ਸਾਰੇ ਕੈਂਪਾਂ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਅ, ਅਸ਼ੋਕ ਸੂਦ ਜੀ ਵੱਲੋਂ ਕੀਤਾ ਗਿਆ। ਉਹਨਾਂ ਦੀ ਸਾਰੀ ਟੀਮ ਨੇ ਆ ਕੇ ਸਾਡਾ ਇੱਥੇ ਬੜਾ ਮਾਣ ਵਧਾਇਆ, ਸੋ ਮੈਂ ਧੰਨਵਾਦੀ ਹਾਂ ਉਹਨਾਂ ਦਾ ਵੀ ਔਰ ਸਾਡੇ ਜਿਹੜੇ ਇੱਥੇ ਖੂਨਦਾਨੀ ਨੇ ਉਹਨਾਂ ਦਾ ਧੰਨਵਾਦ ਕਰਦਾ, ਔਰ ਜਿਹੜੀਆਂ ਸੰਗਤਾਂ ਸਾਡਾ ਸਹਿਯੋਗ ਦੇ ਰਹੀਆਂ, ਉਹਨਾਂ ਸਾਰਿਆਂ ਦਾ ਅਸੀਂ ਇੱਥੇ ਅੱਜ ਪਹੁੰਚਣ ਤੇ ਕੋਟਨ ਕੋਟ ਧੰਨਵਾਦ ਕਰਦੇ ਹਾਂ।
ਕੀ ਕੀ ਸਹੂਲਤਾਂ ਦਿੱਤੀਆਂ ਜੀ ਅੱਜ ਕੈਂਪ 'ਚ?
ਕੈਂਪ ਦੇ ਵਿੱਚ ਅੱਖਾਂ ਚੈੱਕਅਪ ਤੇ ਨਾਲ ਦਵਾਈਆਂ ਤੇ ਨਾਲ ਨੇੜੇ ਦੀਆਂ ਐਨਕਾਂ ਫ੍ਰੀ ਦਿੱਤੀਆਂ ਗਈਆਂ ਜੀ, ਤੇ ਜਿਹੜੇ ਦੰਦਾਂ ਦਾ ਚੈੱਕਅਪ, ਦਵਾਈਆਂ ਔਰ ਕੋਈ ਅਹ, ਜਿਹੜਾ ਅਹ, ਦੰਦਾਂ ਦਾ ਜਿਹੜਾ ਕ- ਦੰਦ ਕਢਾਉਣੇ ਆ, ਉਹ ਫ੍ਰੀ ਕੱਢੇ ਗਏ ਆ ਜੀ। ਤੇ ਨਾਲ ਖੂਨਦਾਨ ਕੈਂਪ ਦਾ ਹੈਗਾ। ਲੈਬ ਟੈਸਟ ਦੇ ਵਿੱਚ ਜਿਵੇਂ ਸ਼ੂਗਰ ਦਾ ਟੈਸਟ ਫ੍ਰੀ ਕੀਤਾ ਗਿਆ, ਗੁਰਦਿਆਂ ਦੇ ਪੰਜ ਟੈਸਟ ਫ੍ਰੀ ਕੀਤੇ ਗਏ। ਇਹ life care foundation charitable laboratory camp ਵੱਲੋਂ ਇਹ ਕੀਤਾ ਗਿਆ ਕ- ਹੈਗਾ ਜੀ।
ਟੀਮਾਂ ਕਿੱਥੋਂ ਕਿੱਥੋਂ ਆਈਆਂ ਸੀਗੀਆਂ ਜੀ?
ਟੀਮਾਂ ਸਾਡੇ ਹਸਪੀਟਲ ਦੀਆਂ ਟੀਮਾਂ ਸੀ ਤੇ ਨਾਲ ਤੁਹਾਨੂੰ ਮੈਂ ਦੱਸ- ਦੱਸ ਹੀ ਰਿਹਾ, ਲਾਈਫ ਕੇਅਰ ਫਾਊਂਡੇਸ਼ਨ ਜਿਹੜੀ ਲੈਬੋਰਟਰੀ ਹੈਗੀ ਹੈ, ਉਹਨਾਂ ਵੱਲੋਂ ਖੂਨ ਦੇ ਟੈਸਟ ਫ੍ਰੀ ਕੀਤੇ ਗਏ ਹੈ, ਤੇ ਖੂਨਦਾਨ ਜਿਹੜੀ ਹੈ ਉਹ ਲੁਧਿਆਣੇ ਤੋਂ ਟੀਮ ਪਹੁੰਚੀ ਹੈ ਸਾਡੇ ਕੋਲ।
ਅੱਗੇ ਵੀ ਚੱਲਣਗੇ ਜੀ ਇਹ ਕੈਂਪ 'ਚ ਜਾਂ ਅੱਜ ਹੀ ਸੀ?
ਤੇ ਸਮੇਂ-ਸਮੇਂ ਤੇ ਜਦੋਂ ਲੋੜ ਪੈਂਦੀ ਹੈ, ਉਦੋਂ ਸਾਡੀ ਸੰਸਥਾ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਚੈਰੀਟੇਬਲ ਸੇਵਾ ਸਮਿਤੀ ਹਰ ਵੇਲੇ ਹੀ ਮਾਨਵਤਾ ਦੀ ਭਲਾਈ ਲਈ, ਮਨੁੱਖਤਾ ਦੀ ਸੇਵਾ ਲਈ ਇਹ ਕੰਮ ਕਾਰਜ ਕਰਦੀ ਰਹਿੰਦੀ ਹੈ ਜੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਡਾਕਟਰ ਦੀਪਕ ਕੁਮਾਰ ਬਘੇਲ।
ਹਾਂਜੀ, ਕਿਸ ਤਰ੍ਹਾਂ ਦੀਆਂ ਯਾਨੀ ਕਿ ਅੱਜ ਤੁਸੀਂ ਚੈੱਕਅਪ ਕੀਤਾ?
ਚੈੱਕਅਪ ਦੇਖੋ, ਇਹਦੇ ਕੈਟਰੈਕਟ ਵੀ ਹੈਗੇ ਤੇ ਐਨਕਾਂ ਦੇ ਵੀ ਹੈਗਾ, ਮੈਡੀਸਨ ਵਾਲੇ, ਇਨਫੈਕਸ਼ਨ ਵਾਲੇ ਵੀ ਹੈਗੇ। ਬਹੁਤ ਸਾਰੇ ਪੇਸ਼ੈਂਟ ਹੈਗੇ ਜਿਨ੍ਹਾਂ ਨੂੰ ਆਪਾਂ ਚਿੱਟੇ ਮੋਤੀਆ ਦਾ ਆਪਰੇਸ਼ਨ ਜਿਹੜਾ ਬੱਤੀ ਹਜ਼ਾਰ ਦਾ ਹੁੰਦਾ ਆਪਣੇ ਪਾਸ ਪਹਿਲਾਂ ਪੰਜਾਹ ਪਰਸੈਂਟ ਦਿੰਦੇ ਸੀ ਸੋਲਾਂ ਹਜ਼ਾਰ ਦਾ, ਹੁਣ ਉਹੀ ਲੈਂਸ ਆਪਾਂ ਸੱਤ ਹਜ਼ਾਰ ਦਾ ਪਾ ਰਹੇ ਹਾਂ।
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ?
ਮਰੀਜ਼ ਨੂੰ ਜ਼ਿਆਦਾਤਰ ਹੁਣ ਦੇਖਾ ਜਾਏ ਤਾਂ ਇਨਫੈਕਸ਼ਨ ਚੱਲ ਰਹਾ ਹੈ, ਇੱਕ ਵਾਇਰਲ ਹੈਗਾ ਅਭੀ, ਜੈਸੇ ਕਿ ਰੈਡਨੈਸ ਹੋਣਾ, ਅੱਖਾਂ 'ਚ ਪਾਣੀ ਨਿਕਲਣਾ, ਠੀਕ ਹੈ, ਔਰ ਦਰਦ ਵੀ ਹੁੰਦਾ, ਪੇਨ ਹੁੰਦਾ, ਉਹਦੇ ਲਈ ਵੀ ਮੈਡੀਸਨ ਹੈਗੀ ਹੈ ਤੇ ਜ਼ਿਆਦਾਤਰ ਲੋੜਵੰਦ ਤੇ ਚਿੱਟੇ ਮੋਤੀਏ ਜ਼ਿਆਦਾ ਨਿਕਲਦੇ ਨੇ।
ਕੀ ਐਡਵਾਈਸ ਹੈ ਇਹਨਾਂ ਨੂੰ ਲੋਕਾਂ ਨੂੰ?
ਮੈਂ ਚਾਹੁੰਦਾ ਹਾਂ ਕਿ ਜਿਨ੍ਹਾਂ ਨੂੰ ਚਿੱਟਾ ਮੋਤੀਆ ਹੈਗਾ, ਉਹ ਆਪਰੇਸ਼ਨ ਕਰਾएं। ਸਭ ਤੋਂ ਪਹਿਲਾਂ ਤਾਂ ਚਿੱਟੇ ਮੋਤੀਆ ਦਾ ਲੈਂਸ ਪਵਾएं और हर छः महीने बाद एक बार ऐनक या चश्मा आँख चेक करवाते रहना चाहिए उसे।
ਕੋਈ ਆਫਰ ਵੀ ਹੈਗਾ ਜੀ?
ਹਾਂਜੀ, ਇਧਰ ਆਫਰ ਵੀ ਹੈਗਾ। ਜਿਹੜਾ ਆਪਾਂ ਪਹਿਲਾਂ ਬੱਤੀ ਹਜ਼ਾਰ ਵਾਲਾ ਲੈਂਸ ਹੁੰਦਾ ਸੀ, ਉਹ ਸੋਲਾਂ ਹਜ਼ਾਰ ਦਾ ਪਾਉਂਦੇ ਸੀ। ਹੁਣ ਔਰ ਪੱਚੀ ਹਜ਼ਾਰ ਵਾਲਾ ਸਾਢੇ ਬਾਰਾਂ ਚ, ਵੀਹ ਵਾਲਾ ਦਸ ਹਜ਼ਾਰ ਮੈਂ, ਸੋਲਾਂ ਹਜ਼ਾਰ ਵਾਲਾ ਅੱਠ ਹਜ਼ਾਰ ਚ। ਹੁਣ ਵਹੀ ਰੇਟ ਬਹੁਤ ਘੱਟ ਕੀਤੇ ਆਪਾਂ। ਜਿਹੜਾ ਬੱਤੀ ਹਜ਼ਾਰ ਵਾਲਾ ਲੈਂਸ ਹੈਗਾ, ਬੜੀਆ ਇੰਪੋਰਟੈਂਟ ਲੈਂਸ ਕਹਿੰਦੇ ਜਿਨ੍ਹਾਂ ਨੂੰ, ਉਹੀ ਆਪਾਂ ਇੱਥੇ ਸੱਤ ਹਜ਼ਾਰ ਚ ਪਾ ਰਹੇ। ਫੈਕੋ ਸਰਜਰੀ, ਬਿਨਾਂ ਟਾਂਕਾ, ਬਿਨਾਂ ਚੀਰਾ, ਬਿਨਾਂ ਪੱਟੀ।